ਚੋਰ ਚੋਰੀ ਦੀ ਨੀਅਤ ਨਾਲ ਇੱਕ ਦੁਕਾਨ ਦੇ ਵਿੱਚ ਸ਼ਟਰ ਤੋੜ ਕੇ ਵੜ ਗਏ ਤੇ ਅੰਦਰ ਜਾ ਕੇ ਉਹਨਾਂ ਨੇ ਇੱਕ ਅਜਿਹੀ ਚੀਜ਼ ਦੇਖੀ ਕਿ ਉਹਨਾਂ ਨੇ ਸਭ ਛੱਡ ਕੇ ਉਸ ਚੀਜ਼ ਨੂੰ ਚੋਰੀ ਕਰ ਲਿਆ ਤੇ ਉਹ ਫਰਾਰ ਹੋ ਗਏ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਆਖਰ ਚੋਰਾਂ ਨੇ ਕੀ ਚੋਰੀ ਕੀਤਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤਸਵੀਰਾਂ ਤੇ ਨਜ਼ਰ ਮਾਰਦੇ ਹਾਂ। ਮਾਮਲਾ ਲੁਧਿਆਣਾ ਦੇ ਸੁੰਦਰ ਨਗਰ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਾਨ ਦੀ ਦੁਕਾਨ ਦੇ ਵਿੱਚ ਚੋਰ ਵੜ ਗਏ ਅਤੇ ਉਹਨਾਂ ਨੇ ਜਿੱਥੇ ਨਗਦੀ ਦੇ ਉੱਤੇ ਹੱਥ ਸਾਫ਼ ਕੀਤਾ, ਉੱਥੇ ਹੀ ਉਹਨਾਂ ਦੀ ਨਜ਼ਰ ਦੁਕਾਨ ਦੇ ਵਿੱਚ ਪਈਆਂ ਸਭ ਤੋਂ ਮਹਿੰਗੀਆਂ ਸਿਗਰਟ ਦੀਆਂ ਡੱਬੀਆਂ ਤੇ ਪੈ ਗਈ। ਤਾਂ ਫਿਰ ਚੋਰਾਂ ਨੇ ਸਭ ਕੁਝ ਛੱਡ ਕੇ ਸਭ ਤੋਂ ਮਹਿੰਗੀਆਂ ਸਿਗਰਟ ਦੀਆਂ ਡੱਬੀਆਂ ਚੋਰੀਆਂ ਕਰ ਲਈਆਂ, ਜਿਸ ਦੀ ਜਾਣਕਾਰੀ ਦੁਕਾਨ ਮਾਲਕ ਨੇ ਸਾਂਝੀ ਕੀਤੀ।
मैं पान की दुकान चलाता हूँ सुंदर नगर मेन रोड पे, जो पुलिस चौकी के बिल्कुल नज़दीक है। मैं रात को तीन बजे शटर तोड़ के अंदर का सारा सामान ले गए, सिगरेट वगैरह जितने भी होते हैं, रजनीगंधा सिगरेट, उसके जो भी महंगी आइटम थे, कैश भी पड़ा था कुछ, वो भी सारा ले गए। ये तकरीबन रात को तीन बजे के आसपास हुआ है। तीन बंदे थे, मुंह बांधे हुए थे और किसी गड्डी ना या कैसे भी, और शटर वो बहुत तेज़ी से खींचा गया है। कम से कम दस पंद्रह हज़ार के आसपास कैश होना है, बाकी आ, जरा सामान पड़ा है ये भी होना काफ़ी होना, अंदाज़ा ही नहीं है, कोई गिन के तो रखता नहीं, फिर भी दो डेढ़ दो लाख का तो होगा ही कम से कम।
ਤਾਂ ਦੇਖ ਸਕਦੇ ਹੋ ਕਿ ਕਿਵੇਂ ਲੁੱਟਾਂ ਖੋਹਾਂ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਚੋਰ ਲੁਟੇਰੇ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਕਾਨੂੰਨ ਦਾ ਵੀ ਇਹਨਾਂ ਨੂੰ ਡਰ ਨਹੀਂ ਰਿਹਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।